ਮਿੰਟ ਗੱਲ ਸੁਣ, ਉਰੇ ਆ, ਤੇਰੇ ਚ ਕਿਹੜੀ ਮਾਤਾ ਆਉਂਦੀ ਉਰੇ ਆ? ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ ਚ ਪਾਈ ਜਾਂਦਾ? ਉਰੇ ਆ, ਤੇਰੇ ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਹੀ ਨਹੀਂ ਸਾਡੇ ਚ ਮਾਤਾ ਆਉਂਦੀ।
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼ ਉੱਥੇ ਲੱਗਿਆ ਪਿਆ ਨਾ ਤੂੰ ਉੱਥੇ।
ਨਾ ਨਾ, ਅਸੀਂ
ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਅਸੀਂ ਕਿਹੜਾ ਪਖੰਡ ਕੀਤਾ ਵੀਰੇ? ਵੀਰੇ, ਇੱਕ ਮਿੰਟ, ਇੱਕ ਮਿੰਟ, ਥੋੜਾ ਮੇਰੀ ਗੱਲ ਸੁਣੋ ਵੀਰੇ, ਅਸੀਂ ਕਿਸੇ
ਤੇਰੇ ਐਸਾ ਮੈਂ ਜੂਤ ਫੇਰੂ ਨਾ, ਤੂੰ ਯਾਦ ਰੱਖੇਗਾ ਤੂੰ। ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ। ਕੋਈ ਗੱਲ ਨਹੀਂ, ਕੋਈ ਗੱਲ। ਮੇਰੀ ਗੱਲ, ਮੈਂ ਮੈਂ ਦੋ ਮਿੰਟ ਗੱਲ ਸੁਣੋ, ਇੱਕ ਮਿੰਟ, ਉਹ ਗੱਲ ਸੁਣ ਲਓ ਯਾਰ, ਕੋਈ ਨਾ ਮੇਰੀ। ਤੂੰ ਨਾ ਸਮਝੀ ਮੇਰੇ ਤੇ ਇੱਥੇ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ, ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ ਨਾ।
ਉਹ ਤਾਂ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੇ, ਕਿਤੇ ਕੋਈ ਆਉਂਦੀ ਹੈ ਮੇਰੇ ਕੋਲ ਟਿਕੜੀ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਤਾਂ ਮਾਤਾ ਤੇਰੇ ਜਾਊ ਗੰਦ ਚ ਹੈ ਤਾਂ ਤੂੰ ਸਾਲਿਆ ਇਹ ਡਾਂਗ ਫੇਰਾਂਗੇ, ਛੱਡ ਦੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਖੜ ਜਾ ਯਾਰ, ਖੜ ਜਾ ਇੱਕ ਮਿੰਟ, ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ ਕਰ ਮੁੰਡਾ ਨੂੰ ਫੋਨ ਡਾਂਗ ਫੇਰਾਂਗੇ ਇੱਥੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। ਵੀਹ ਘਰਾਂ ਦਾ ਕੰਮ ਚੱਲੀ ਜਾਂਦਾ ਮਜ਼ਦੂਰ ਘਰਾਂ ਦਾ ਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ। ਇੱਥੋਂ ਨਿਕਲਿਆ, ਤੇਰੀ ਜਾਨ ਕੁੱਟ ਦੂੰ ਨਹੀਂ ਮੈਂ ਇੱਥੋਂ। ਇੱਥੋਂ ਤਿੱਤਰ ਮਿੱਤਰ ਕਰਨ ਨੂੰ ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ ਵੀਹ ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈ। ਦੋ ਮਿੰਟ ਗੱਲ ਸੁਣ ਲਓ ਮੇਰੀ, ਦੋ ਮਿੰਟ ਗੱਲ ਸੁਣ ਲਓ ਧਿਆਨ ਨਾਲ।
ਦੋ ਮਿੰਟ ਗੱਲ ਮੇਰੇ ਥੱਲੇ ਆਇਓ ਯਾਰ, ਜਿਹਨੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਮਕੌਰ ਬੋਲਣਾ ਨਹੀਂ।
ਪਹਿਲਾਂ ਤਾਂ ਇੱਕ ਮਿੰਟ ਬਾਈ, ਗੱਗੀ ਤੂੰ ਵੀ ਚੁੱਪ ਕਰ ਜਾ।
ਓਏ ਇੱਕ ਮਿੰਟ ਚਮਕੌਰ ਯਾਰ, ਖੜ ਜਾ ਫਿਰ, ਮੈਂ ਜਾਣਾ ਯਾਰ।
ਓਏ ਕੋਈ ਨਹੀਂ ਬੋਲਣਾ, ਇੱਕ ਮਿੰਟ ਗੱਗੀ, ਦੋ ਮਿੰਟ ਬਾਈ।
ਚਮਕੌਰ, ਦੋ ਦੋ ਮਿੰਟ ਗੱਲ ਸੁਣ ਲੈ, ਸੁਣ ਲੈਣੀ ਗੱਲ।
ਪਹਿਲਾਂ ਪਹਿਲਾਂ ਤਾਂ ਕੋਈ ਵੀ ਕਿਸੇ ਨੇ ਕੋਈ ਹੁੱਲੜਬਾਜ਼ੀ ਦਾ ਤੂੰ ਕੱਕਾ ਕੋਈ ਨਹੀਂ ਮਾਰਨਾ, ਕੋਈ ਉਹ ਨਹੀਂ ਕਰਨਾ ਹੈਗਾ।
ਇੱਕ ਮਿੰਟ ਬਾਈ, ਦੋ ਮਿੰਟ ਗੱਲ ਸੁਣ ਲਓ ਪਲੀਜ਼।
ਬਾਈ, ਰੌਲਾ ਨਾ ਪਾਓ ਯਾਰ, ਬੋਲੋ ਨਾ ਨਾਲੇ।
ਪਲੀਜ਼, ਮੈਂ ਤੁਹਾਡੇ ਨਾਲ, ਮੈਂ ਉਹਦੇ ਕੰਮ ਕਰਨੇ ਆਇਆ ਥਾਣੇ, ਧਿਆਨ ਨਾਲ ਗੱਲ ਕਰ।
ਬਾਈ ਚਮਕੌਰ ਬਾਈ, ਬਾਈ
ਮੈਂ ਤੁਹਾਡੀ, ਇੱਕ ਮਿੰਟ ਯਾਰ ਚਮਕੌਰ ਯਾਰ, ਮੇਰੀ ਗੱਲ ਸੁਣ ਲੈ ਯਾਰ, ਇੱਕ ਮਿੰਟ ਗੱਲ ਸੁਣ ਲਓ ਯਾਰ, ਇੱਕ ਮਿੰਟ ਪਲੀਜ਼।
ਲਿਆ ਲਾ ਦੇ।
ਦੋ ਮਿੰਟ ਮੈਂ ਤੁਹਾਡੇ ਨਾਲ, ਪੰਜ ਮਿੰਟ ਤੁਹਾਡੇ ਨਾਲ ਗੱਲ ਕਰਨੀ, ਮੈਂ ਜ਼ਿਆਦਾ ਮਿੰਟ ਗੱਲ ਨਹੀਂ ਕਰਨੀ। ਮੇਰੀ ਹੱਥ ਬੰਨ ਕੇ ਬੇਨਤੀ ਆ, ਦੋ ਮਿੰਟ ਗੱਲ ਸੁਣ ਲਓ। ਤੁਸੀਂ ਮੇਰੇ ਸਾਰੇ ਜਾਣੇ, ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ, ਤੁਸੀਂ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ, ਧਿਆਨ ਨਾਲ ਗੱਲ ਸੁਣ ਲਓ। ਇੱਧਰ ਮਾਤਾ ਤੁਸੀਂ ਵੀ।